ਇੱਥੋਂ ਮੁੱਕ ਜੂਗਾ ਇੱਥੋਂ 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 ਮੁੱਕ ਜੂਗਾ ਬੰਦਾ। ਬੰਦਾ ਤੁਹਾਡੇ ਹੈਲੋ ਹੈਲੋ, ਤੁਹਾਡੇ ਕੋਲ ਬੰਦਾ ਚੱਲ ਗਿਆ, ਅਸੀਂ ਕਿੱਥੇ ਜਾਣਾ? ਉਹ ਪੁੱਛੋ ਕਿੱਥੇ ਗਿਆ, ਉਹਨੂੰ ਬੁਲਾਓ। ਹੋਰ ਮਾਰਾਂਗੇ, ਮੌਕੇ ਥੋੜੀ ਚੱਲਿਆ, ਮੌਕੇ ਥੋੜੀ ਚੱਲਿਆ ਵਾ ਸਰ ਜੀ, ਲੈ ਜਾਓ ਜੀ, ਮੌਕੇ ਥੋੜੀ ਚੱਲਿਆ। ਮਾੜਾ ਬੰਦਾ ਨਾ ਜਾਨ, ਮਾੜਾ ਬੰਦਾ ਨਦੀ ਜਾਨ ਮਾੜਾ ਬੰਦਾ ਉਹਨੂੰ ਉਹਨੂੰ ਨਹੀਂ ਕੁਛ ਹੁੰਦਾ। ਆਹੋ, ਤੁਹਾਡੀ ਬੇਇੱਜ਼ਤੀ ਕਰਕੇ ਤੇ ਉਹ ਚਲ ਗਿਆ ਵਾ।
ਮੇਰਾ ਭਰਾ ਕਿਤੇ ਨਹੀਂ ਗਿਆ।
ਬੁਲਾਓ, ਬੁਲਾਓ।
ਕਿਤੇ ਨਹੀਂ ਗਿਆ, ਠੀਕ ਆ,
ਬੁਲਾਓ, ਬੁਲਾਓ।
ਕਿਆ ਕਰਨਾ? ਮੈਂ ਤੁਹਾਨੂੰ ਕਹਿੰਦਾ ਕਰ ਦਿੰਦੇ ਆ, ਪਰ
ਤੂੰ ਸਾਰਿਆਂ ਨੂੰ ਬੰਦ ਕਰ ਦੋ। ਮਗਰਾਂ ਦਾ ਟੱਬਰ ਉਹ ਲੰਮਾ ਚੋਂ ਸੜ ਜੂ, ਉਹਨਾਂ ਨੂੰ ਪਤਾ ਵੀ ਕਿੱਥੇ ਬੈਠੇ ਆ।
ਸਾਨੂੰ ਪਤਾ ਹੱਕ
ਉਹ ਸਰ ਜੀ, ਤੁਸੀਂ ਧੱਕਾ ਗਰੀਬਾਂ ਨਾਲ ਤੁਸੀਂ ਧੱਕਾ ਕਰਾ ਕੇ ਕਹਿੰਦੇ ਪੁੱਤਰ ਏਦਾਂ ਗੱਲ ਨਹੀਂ ਹੁੰਦੀ।
ਇੱਥੋਂ ਚੱਲ ਗਿਆ, ਫਿਰ ਉਹ ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਰੋ ਸਿਆਪਾ, ਹਾਏ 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 ਹਾਏ।
ਉਹ ਸਰ ਜੀ, ਤੁਸੀਂ ਧੱਕਾ ਕਰਾ ਕੇ ਸਾਡੇ ਗਰੀਬਾਂ ਨਾਲ ਤੁਸੀਂ ਧੱਕਾ ਕਰਾ ਕੇ ਕਹਿੰਦੇ ਪੁੱਤਰ ਏਦਾਂ ਗੱਲ ਨਹੀਂ ਹੁੰਦੀ। ਆਹ ਵੇਖੋ ਸਰ ਜੀ, ਸਾਡੇ ਮੋਲ ਬੰਦਾ ਲੈ ਗਿਆ, ਤੁਹਾਡੇ ਕੋਲੋਂ ਬੰਦਾ ਲੈ ਗਿਆ।
ਮਹਾਰਾਜ ਜਿੱਥੇ ਕਿਉਂ ਨਹੀਂ ਗਿਆ? ਤੁਹਾਡੀ ਨਿਗਰਾਨੀ ਜਿੱਥੋਂ ਬੰਦਾ ਲੈ ਗਏ ਹੋਣੇ।
ਫੇਰ ਸਰ ਜੀ, ਉਹਨੂੰ ਕਿਉਂ ਨਹੀਂ ਪਾਇਆ ਡਾਕਟਰ ਨੂੰ? ਡਾਕਟਰ ਨੂੰ ਕਿਉਂ ਨਹੀਂ ਪਾਇਆ? ਡਾਕਟਰ ਨੂੰ ਪਾਉਂਦੇ, ਉਹ ਬਦਮਾਸ਼ ਨਹੀਂ ਨਾ ਜਿਹੜਾ ਲੈ ਕੇ ਜਾਣਗੇ। ਨਹੀਂ, ਕੋਈ ਚੱਕਰ ਨਹੀਂ ਸਰ ਜੀ। ਮੇਰੀ ਗੱਲ ਸੁਣੋ, ਮੈਂ ਕਰਾਂ ਮੁੰਡੇ ਨਾਲ ਧੱਕਾ ਨਾ ਕਰੋ। ਅੱਜ ਦਾ ਘਰ ਨੂੰ ਅੱਗ ਲੱਗੀ ਨਾ ਸਰ ਜੀ, ਉਹਨੂੰ ਪੁੱਛੋ ਭਾਈ ਤੁਹਾਨੂੰ ਕਿੱਦਾਂ ਗਈ ਹੋ? ਮੈਂ ਕਿਸਾਂ ਦੇ ਘਰ ਅੱਗ ਲੱਗੀ, ਤੁਸੀਂ ਆਦੇ ਬੰਦੇ ਨੂੰ ਨਹੀਂ ਜਾਣਦੇ।
ਤੁਹਾਨੂੰ ਕਹਿਣ ਦੇ
ਕਿੱਦਾਂ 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 ਸੁਣੀਏ? ਸਾਡੀ ਭੈਣ ਮੁੰਡੇ ਨੂੰ ਕਹਿੰਦੇ ਅੰਦਰ ਕਰ, ਕਰੋ ਅੰਦਰ, ਕਿੰਨੇ ਕਰਨਾ ਕਰੋ। ਮੈਂ
ਅੱਜ ਸੜਕ ਤੇ ਬੈਠੇ ਜੇ ਹਸਪਤਾਲ ਦੇ ਬਾਹਰ, ਕੀ ਕਾਰਨ ਕੀ?
ਮਸਲਾ ਇਹ ਆ ਕਿ ਅੱਜ ਦੀ ਡੇਟ ਦੇ ਵਿੱਚ ਐਸਸੀ ਭਾਈਚਾਰੇ ਦੇ ਜਿਹੜੇ ਮਜ਼ਦੂਰ ਵਰਗ ਹੈਗਾ, ਜੇ ਉਹਨੂੰ ਕੋਈ ਦਿੱਕਤ ਆਂਦੀ ਹੈ ਤੇ ਡਾਕਟਰ ਉਹਨੂੰ ਅੰਡਰ ਟ੍ਰੇਨਿੰਗ ਲੈਂਦੇ ਆ ਕਿ ਇਹ ਪਰਿਵਾਰ ਗਰੀਬ ਪਰਿਵਾਰ ਹੈ, ਸਾਡਾ ਕੀ ਵਿਗਾੜ ਲੇਗਾ ਇਹਦਾ, ਭਾਵੇਂ ਆਪਰੇਸ਼ਨ ਸਹੀ ਹੋਵੇ ਭਾਵੇਂ ਗਲਤ ਹੋਵੇ। ਇਹੀ ਮਸਲਾ ਆ। ਕੋਈ ਮਜ਼ਦੂਰ ਸੀ ਦਲਬੀਰ ਨਾਮ ਦਾ, ਅਟਾਰੀ ਹਲਕੇ ਦਾ ਰਹਿਣ ਵਾਲਾ ਸੀ। ਰੈਗੂਲਰ ਬੇਸਿਸ ਦੇ ਉੱਤੇ ਅਟਾਰੀ ਦੇ ਵਿੱਚ ਜਿਹੜੇ ਆ ਵਪਾਰ ਹੁੰਦਾ ਆ, ਟਰੱਕਾਂ ਦੇ ਉੱਤੇ ਬੋਰੀਆਂ ਉਤਰਦੀਆਂ, ਉਹ ਬੋਰੀਆਂ ਉਤਾਰਦਾ ਹੁੰਦਾ ਸੀ ਤੇ ਚਾਰ ਸੌ ਜਾਂ ਪੰਜ ਸੌ ਦਿਹਾੜੀ ਲੈਂਦਾ ਹੁੰਦਾ ਸੀ, ਜਿਸ ਨਾਲ ਉਹਦੇ ਘਰ ਦਾ ਪਰਿਵਾਰ ਦਾ ਹਿੱਸਾ ਚੱਲ ਘ- ਘਰ ਚੱਲਦਾ ਸੀ, ਰੋਟੀ ਚੱਲਦੀ ਸੀ। ਲੇਕਿਨ ਜਦੋਂ ਉਹਨੂੰ ਬੋਰੀ ਚੁੱਕਣ ਦੇ ਨਾਲ ਹੈਵੀ weight ਦੇ ਨਾਲ ਲਿਗਾਮੈਂਟ ਦੀ ਦਿੱਕਤ ਆਈ, ਲਿਗਾਮੈਂਟ ਦੀ ਦਿੱਕਤ ਆਈ ਤੇ ਉਹਨੇ ਨਵਪ੍ਰੀਤ ਹੋਟਲ ਨਾਲ ਹਸਪੀਟਲ ਨਾਲ ਕੰਟੈਕਟ ਕੀਤਾ ਕਿ ਭਾਈ ਸਾਹਿਬ, ਮੇਰੀ ਲਿਗਾਮੈਂਟ ਦੀ ਦਿੱਕਤ ਆ। ਡਾਕਟਰ ਨੇ ਕਿਹਾ, ਕਹਿੰਦਾ ਕਿ ਤੁਸੀਂ ਆਪਰੇਸ਼ਨ ਕਰਾ ਲਓ, ਤੁਹਾਡੇ ਆਪਰੇਸ਼ਨ ਦਾ ਖਰਚਾ ਪਚਵੰਜਾ ਹਜ਼ਾਰ ਰੁਪਇਆ ਆਏਗਾ। ਚਲੋ ਜੀ, ਇਹਨਾਂ ਪਰਿਵਾਰਾਂ ਨੇ ਫੜ ਤੜ ਕੇ ਵਿਆਜੀ ਚੁੱਕ ਚੁੱਕ ਕੇ ਪੈਸੇ ਪਚਵੰਜਾ ਹਜ਼ਾਰ ਰੁਪਇਆ ਦਿੱਤਾ। ਸੱਤਵੇਂ ਮਹੀਨੇ ਦੀ ਗੱਲ, ਨਵਪ੍ਰੀਤ ਨੇ ਕੀ ਕੀਤਾ, ਇਸ ਡਾਕਟਰ ਹੈਗਾ ਇੱਥੋਂ ਦਾ ਕੋਈ, ਕੀ ਨਾਮ ਉਹਨਾਂ ਦਾ, ਅਨਮੋਲ ਰਤਨ ਜੀ, ਉਹਨਾਂ ਨੇ ਕੀ ਕੀਤਾ, ਚਾਰ ਹਜ਼ਾਰ ਰੁਪਇਆ ਨੂੰ ਲਿਆ ਨਵਪ੍ਰੀਤ ਹੋਟਲ ਤੋਂ, ਹਸਪੀਟਲ ਤੋਂ, ਨਵਪ੍ਰੀਤ ਦੇ ਉੱਥੇ ਜਾ ਕੇ ਆਪਰੇਟ ਕਰਤਾ। ਸੱਤਵੇਂ ਮਹੀਨੇ ਤੋਂ ਲੈ ਕੇ ਇਹਨਾਂ ਨੇ ਕਿਹਾ ਕਿ ਤਿੰਨ ਮਹੀਨਿਆਂ ਬਾਅਦ ਇਹਨਾਂ ਦੀ ਲੱਤ ਥੋੜੀ ਮੂਵਮੈਂਟ ਸ਼ੁਰੂ ਕਰ ਦੇਗੀ। ਅੱਜ ਸੱਤ ਤੋਂ ਅੱਠ ਮਹੀਨੇ ਹੋ ਚੁੱਕੇ ਆ, ਲੱਤ ਦੀ ਇੱਕ ਪਰਸੈਂਟ ਦੀ ਵੀ ਮੂਵਮੈਂਟ ਨਹੀਂ ਹੈਗੀ। ਮਤਲਬ ਕਿ ਇੰਨੀਆਂ ਕੁ ਅਟਰੋਸਿਟੀਆਂ ਸਮਾਜ ਦੇ ਨਾਲ ਹੋ ਰਹੀਆਂ ਕਿ ਸਮਾਜ ਨੂੰ ਅੱਜ ਦੀ ਡੇਟ 'ਚ ਡਾਕਟਰ ਅੰਡਰ ਟ੍ਰੇਨਿੰਗ, ਪਹਿਲੋਂ ਕਹਿੰਦੇ ਨਾ ਜਦੋਂ ਕਿਸੇ ਡਾਕਟਰ ਨੇ ਟ੍ਰੇਨਿੰਗ ਕਰਨੀ ਹੁੰਦੀ ਤੇ ਇੱਕ ਮੁਰਦਾ ਲੈ ਲਿੱਤਾ ਜਾਂਦਾ ਸੀ ਤੇ ਉਹਦੇ ਉੱਤੇ ਸਿਖਾਇਆ ਜਾਂਦਾ ਸੀ। ਅੱਜ ਦੀ ਡੇਟ ਦੇ ਵਿੱਚ ਐਸਸੀ ਭਾਈਚਾਰੇ ਦਾ ਬੰਦਾ ਲੱਭਿਆ ਜਾਂਦਾ ਕਿ ਉਹਦੇ ਉੱਤੇ ਟ੍ਰੇਨਿੰਗ ਕਰ ਲਓ, ਜੇ ਠੀਕ ਹੋ ਗਿਆ ਠੀਕ ਆ, ਨਹੀਂ ਤਾਂ ਇਹਨਾਂ ਨੇ ਪਰਿਵਾਰ ਨੇ ਕਿਹੜਾ ਬੋਲਣਾ। ਅਸੀਂ ਗੱਲ ਕੀਤੀ ਐਸਐਚਓ ਨਾਲ ਆਣ ਕੇ ਮਿਲ ਕੇ ਗੱਲ ਕੀਤੀ ਕਿ ਭਾਈ ਸਾਹਿਬ ਤੁਸੀਂ ਕੀ ਕਾਰਵਾਈ ਕਰ ਰਹੇ ਹੋ, ਸਾਨੂੰ ਥੋੜਾ ਦੱਸੋ। ਐਸਐਚਓ ਕਹਿੰਦਾ ਯਾਰ ਐਸਐਮ ਨੂੰ ਕਰ ਲਓ, ਸੀਐਮ ਨੂੰ ਮਿਲੋ, ਇਹ ਕਰ ਲਓ, ਉਹ ਕਰ ਲਓ। ਭਾਈ ਸਾਹਿਬ ਜਿਹੜਾ ਬੰਦਾ ਲੈਟਰਿੰਗ ਬਾਥਰੂਮ ਨਹੀਂ ਸਹੀ ਤਰੀਕੇ ਨਾਲ ਕਰ ਸਕਦਾ, ਜਿਹਦੀ ਲੱਤ ਹੀ ਖਲੋ ਗਈ ਆ, ਤੇ ਉਹ ਕਿਸ ਤਰ੍ਹਾਂ ਗੱਲ ਕਰੇਗਾ, ਉਹ ਕਿਸ ਤਰ੍ਹਾਂ ਘਰੋਂ ਨਿਕਲੇਗਾ? ਨਾ ਔਰ ਕੋ ਹੁਣ ਉਤੋਂ ਇਨਕਮ ਦਾ ਵੀ ਸੋਰਸ ਕੋਈ ਨਹੀਂ ਹੈਗਾ। ਬੇਨਤੀ ਇੰਨੀ ਕੁ ਵਾ ਕਿ ਇਹਨਾਂ ਜਿਹੜੇ ਪਰਿਵਾਰ ਦੇ ਉੱਤੇ ਸਰਕਾਰ ਇੱਕ ਵਧੀਆ ਜਿਹਾ ਹੈਲਥ ਸਿਸਟਮ ਬਣਾਵੇ, ਜੋ ਸਰਕਾਰ ਨੇ ਵਾਅਦਾ ਕੀਤਾ ਸੀ। ਲੇਕਿਨ ਸਰਕਾਰ ਨੇ ਕੀ ਕੀਤਾ, ਐਸਸੀ ਭਾਈਚਾਰੇ ਨੂੰ ਟੈਸਟ ਕਰਨਾ ਸ਼ੁਰੂ ਕਰਤਾ। ਇਹ ਸਰਕਾਰ ਦੇ ਉੱਤੇ ਨੈਗਲੀਜੈਂਸ ਹੈਗੀ ਹੈ, ਸਰਕਾਰ ਦੇ ਉੱਤੇ ਪੁੱਠੇ ਮ- ਚਪੇੜ ਹੈਗੀ ਹੈ।
ਡਾਕਟਰ ਵੱਲੋਂ ਕੀ ਕਿਹਾ ਜਾ ਰਿਹਾ?
ਡਾਕਟਰ ਵੱਲੋਂ ਕੁਛ ਨਹੀਂ ਕਿਹਾ ਜਾਂਦਾ। ਡਾਕਟਰ ਨਾਲ ਜਦੋਂ ਪਰਿਵਾਰ ਗੱਲ ਕਰਨ ਆਉਂਦਾ ਆ, ਡਾਕਟਰ ਆਪਣੇ ਚਾਰ ਪੰਜ ਬੰਦੇ ਜਿਹੜੇ ਗਨਮੈਨ ਜੇ ਰੱਖੇ ਹੁੰਦੇ, ਉਹਨਾਂ ਨੂੰ ਖਿਲਾਰ ਕੇ ਇਹਨਾਂ ਨੂੰ ਦਬਕੇ ਦੁਬਕੇ ਮਰਵਾਉਂਦਾ ਆ ਤੇ ਆਪ ਖੁਦ ਭੱਜ ਜਾਂਦਾ ਆ। ਹੁਣ ਡਾਕਟਰ ਪੂਰਾ ਦੋਸ਼ੀ ਹੈਗਾ, ਜੇ ਤਾਂ ਡਾਕਟਰ ਕੋਈ ਡ- ਡਾਕਟਰ ਦੀ ਗਲਤੀ ਨਾ ਹੁੰਦੀ ਤਾਂ ਫਿਰ ਭੱਜਦਾ ਕਿਉਂ? ਹੁਣ ਐਸਐਚਓ ਵੀ ਅੰਦਰ ਬੈਠਾ ਆ, ਐਸਐਚਓ ਵੀ ਕੋਈ ਗੱਲ ਨਹੀਂ ਕਰ ਰਿਹਾ। ਮਤਲਬ ਕਿ ਸਮਾਜ ਨੂੰ ਚਾਰੋਂ ਪਾਸੋਂ ਮਾਰਿਆ ਜਾਂਦਾ ਹੈ, ਹੈਲਥ ਤੋਂ ਮਾਰਿਆ ਜਾਂਦਾ, ਇਨਸਾਫ ਤੋਂ ਮਾਰਿਆ ਜਾਂਦਾ ਤੇ ਪਲੱਸ ਉਹਨਾਂ ਨੂੰ ਦਿਹਾੜੀ ਤੋਂ ਵੀ ਮਾਰਿਆ ਜਾਂਦਾ ਕਿ ਭਾਈ ਸਾਹਿਬ ਹੁਣ ਤੁਹਾਡਾ ਪੂਰਾ ਨਾਸ਼ ਕਰ ਦਿੱਤਾ, ਹੁਣ ਤੁਸੀਂ ਕਿੱਥੋਂ ਉੱਠੋਗੇ?
ਮੰਗ ਕੀ ਕਰਦੇ?
ਮੰਗ ਇਹੀ ਆ, ਬਣਦੀ ਕਾਰਵਾਈ ਇਸ ਡਾਕਟਰ ਦੇ ਉੱਤੇ ਕੀਤੀ ਜਾਵੇ ਤਾਂ ਜੋ ਇਹਨੂੰ ਪਤਾ ਲੱਗੇ ਕਿ ਗਰੀਬ ਦੀ ਵੀ ਜਾਨ ਓਨੀ ਕੀਮਤੀ ਹੈ ਜਿੰਨੀ ਅਮੀਰ ਦੀ ਹੈਗੀ ਹੈ। ਬਸ ਇੰਨੀ ਕੁ ਡਿਮਾਂਡ ਹੈਗੀ, ਜ਼ਿਆਦਾ ਡਿਮਾਂਡ ਨਹੀਂ ਹੈ, ਕਿਉਂਕਿ ਪੰਜਾਬ ਜਿਹੜਾ ਹਰਿਆ ਭਰਿਆ ਰਵੇ, ਪੰਜਾਬ ਦੇ ਵਿੱਚ ਕਿਤੇ ਵੀ ਜਾਤ ਪਾਤ ਨਾ ਆਵੇ, ਬਸ ਇੰਨੀ ਕੁ ਡਿਮਾਂਡ ਹੈਗੀ ਆ ਜੀ। ਜੈ
ਸਿੰਘ।
ਤੇ ਕੀ ਹੋਇਆ ਕੀ ਤੁਹਾਡੇ ਫਾਦਰ ਸਾਹਿਬ?
ਪਾਪਾ ਦਾ ਆਪਰੇਟ ਕਰਾਇਆ ਸੀ, ਲਿਗਾਮੈਂਟ ਟੁੱਟ ਗਿਆ ਸੀ ਉਹਨਾਂ ਦਾ।
ਹਾਂਜੀ।
ਤੇ ਨਵਪ੍ਰੀਤ ਹਸਪੀਟਲ ਤੋਂ ਕਰਾਇਆ ਸੀ ਤੇ ਜਿਨ੍ਹਾਂ ਨੇ ਕੀਤਾ ਉਹ ਡਾਕਟਰ ਇਹ ਸੀ ਹੱਡੀਆਂ ਵਾਲੇ, ਤੇ ਇਹਨਾਂ ਤੋਂ ਨਾ ਮਤਲਬ ਵੀ ਸਹੀ ਨਹੀਂ ਜੁੜਿਆ, ਤੇ ਉਹਦੇ ਸਬੰਧ 'ਚ ਆਪਾਂ ਇੱਥੇ ਆਏ ਇਹਨਾਂ ਤੋਂ।
ਹੁਣ ਕੰਡੀਸ਼ਨ ਕਿਹੋ ਜੀ ਉਹਨਾਂ ਦੀ?
ਮ- ਮਤਲਬ ਵੀ ਮਾਸਾ ਫਰਕ ਨਹੀਂ ਹੈਗਾ, ਲੱਤ ਉਹਨਾਂ ਦੀ ਬੈਂਡ ਨਹੀਂ ਹੁੰਦੀ ਵੀ। ਤੇ ਹੁਣ ਇਹਨਾਂ ਨੂੰ ਮਿਲਣ ਆਏ ਆ, ਇਹ ਆਪਾਂ ਇਹਨਾਂ ਨੂੰ ਮਿਲਦੇ ਪਏ ਆ ਰਾਏ ਤੇ ਰੂਮ ਚੋਂ ਬਾਹਰ ਨਿਕਲ ਕੇ ਤਿੰਨ ਚਾਰ ਇਹਨਾਂ ਮੁੰਡਿਆਂ ਨੂੰ ਧਮਕਾਉਣ ਲਈ ਵੀ ਫੋਨ ਫਾਨ ਵੀ ਬੜੇ ਕਰਾਏ ਵੀ ਇੱਥੋਂ ਚੱਲ ਜਾਣ ਇੱਦਾਂ ਉੱਦਾਂ, ਆਪ ਉਹ ਨਿਕਲ ਗਏ ਆ ਕਿਸੇ ਬੰਨੇ ਤੇ ਸਾਨੂੰ ਇੱਥੇ ਫਿਰ ਤਾਂ ਕਰਕੇ ਇਸੇ ਸਬੰਧ ਵਿੱਚ ਬੈਠੇ ਆਪਾਂ।
ਕੀ ਸੜਕਾਂ ਦੇ ਉੱਪਰ ਆਏ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਸਾਨੂੰ ਥੋੜੀ ਦੇਰ ਪਹਿਲਾਂ ਕੰਟਰੋਲ ਰੂਮ ਤੋਂ ਮੈਸੇਜ ਆਇਆ ਵੀ ਇੱਥੇ ਹਸਪੀਟਲ ਦੇ ਵਿੱਚ ਹੰਗਾਮਾ ਹੋ ਰਿਹਾ ਤੇ ਉੱਥੇ ਆਏ ਆ। ਇਹਨਾਂ ਦਾ ਕੋਈ ਪੇਸ਼ੈਂਟ ਸੀ ਜਿਹੜਾ ਨਵਪ੍ਰੀਤ ਹਸਪੀਟਲ ਦੇ ਵਿੱਚ ਕੋਈ ਆਪਰੇਸ਼ਨ ਹੋਇਆ ਸੀ ਪੰਜ ਮਹੀਨੇ ਪਹਿਲਾਂ, ਤੇ ਉਹ ਕਹਿ ਰਹੇ ਵੀ ਉਹਨਾਂ ਨੇ ਇੱਥੋਂ ਵਿਜ਼ਿਟਿੰਗ ਤੇ ਉਹ ਡਾਕਟਰ ਅਦਿੱਤਿਆ ਨੇ ਵਿਜ਼ਿਟਿੰਗ ਤੇ ਉੱਥੇ ਜਾ ਕੇ ਆਪਰੇਸ਼ਨ ਕੀਤਾ ਸੀ, ਤੇ ਇਹਨਾਂ ਦਾ ਇਲਜ਼ਾਮ ਹੈ ਉਹਨਾਂ ਨੇ ਵੀ ਜਿਹੜਾ ਆਪਰੇਸ਼ਨ ਕੀਤਾ ਉਹ ਠੀਕ ਨਹੀਂ ਹੋਇਆ ਤੇ ਉਹ ਪੇਸ਼ੈਂਟ ਦੀ ਜਿਹੜੀ ਲੱਤ ਨਹੀਂ ਚੱਲ ਰਹੀ।
ਤੇ ਡਾਕਟਰ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਅਸੀਂ ਇਹਦੀ ਡਾਕਟਰ ਦੇ ਖਿਲਾਫ ਕਾਰਵਾਈ ਬਣਦੀ ਉਹ ਤੇ ਇਹਨੇ ਅਸੀਂ ਇਹਨਾਂ ਨੂੰ ਕਿਹਾ ਐਪਲੀਕੇਸ਼ਨ ਦੇਣ, ਪੇਸ਼ੈਂਟ ਨੂੰ ਲੈ ਆਉਣ, ਅਸੀਂ ਸਿਵਲ ਸਰਜਨ ਤੋਂ ਖੜ ਕੇ ਉਹਦਾ ਚੈੱਕਅਪ ਕਰਾ ਲੈਂਦੇ। ਜੇ ਡਾਕਟਰ ਦੀ ਨੈਗਲੀਜੈਂਸੀ ਹੋਊਗੀ, ਬੋਰਡ ਸਾਨੂੰ ਲਿਖ ਕੇ ਦੇ, ਅਸੀਂ ਕਾਰਵਾਈ ਕਰ ਦਾਂਗੇ।
ਜਿਹੜਾ ਸੜਕਾਂ ਜਾਏਗੀ ਹੁਣ?
ਹਾਂਜੀ, ਇਹੀ ਕਰ ਰਹੇ ਹਾਂ ਜੀ, ਟ੍ਰੈਫਿਕ ਵਰਕ ਕਰ ਰਹੇ, ਬਾਕੀ ਇਹਨਾਂ ਨੂੰ ਸਮਝਾ ਰਹੇ ਹਾਂ ਵੀ ਇੱਦਾਂ ਆਮ ਜਨਤਾ ਨੂੰ ਜਿਹੜਾ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕੋਈ ਹੱਲ ਨਹੀਂ ਨਿਕਲਦਾ ਫਿਰ ਇਹ ਕਰ ਸਕਦੇ ਆ ਜੋ ਕਰਨਾ। ਕੀ ਕਹਿੰਦੇ ਲਿਆਏ, ਅਜੇ ਤੇ ਕੋਈ ਗੱਲ ਵੀ ਨਹੀਂ ਹੋਈ ਕਿ ਡਾਕਟਰ ਨੂੰ ਬੁਲਾਇਆ ਵਾ, ਡਾਕਟਰ ਨਾਲ ਗੱਲ ਹੋਊਗੀ, ਜੇ ਕਿਸੇ ਬੰਨੇ ਨਹੀਂ ਹੁੰਦੀ ਗੱਲ ਫੇਰ ਹੀ ਆ।
ਵੱਡੇ ਵੀਰ, ਹੈਲੋ ਵੀਰ, ਨਿਕਲ ਲੈਂਦੇ ਯਾਰ, ਕਿਤੇ ਜਾਣਾ ਕਿਤੇ ਬੰਦੇ ਨੇ ਕੰਮ ਚੋਂ।